ਪਹਿਲਾ ਸੈਮੀ ਫਾਈਨਲ ਕਕਰਾਲੇ ਭਾਈਕੇ ਕਬੱਡੀ ਕੱਪ ਦਾ 29 ਜਨਵਰੀ ਦੇ ਲਈ ਸੱਦੇ ਹੈ। ਪਾਤੜਾਂ ਦੇ ਵਿੱਚ ਕਬੱਡੀ ਕੱਪ ਹੋਵੇਗਾ। ਹਲਕਾ ਵਿਧਾਇਕ ਸ਼ੁਤਰਾਣਾ ਕੁਲਵੰਤ ਸਿੰਘ ਜੀ ਬਾਜੀਗਰ, ਜਿਨ੍ਹਾਂ ਦੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਉਹ ਟੂਰਨਾਮੈਂਟ ਹੋਣਾ ਹੈ। ਰਣਜੀਤ ਪ੍ਰਧਾਨ ਟਰੱਕ ਯੂਨੀਅਨ, ਬਾਦਲ ਗੁੱਜਰ, ਇਹਨਾਂ ਭਰਾਵਾਂ ਵੱਲੋਂ
ਸੱਦੇ ਹੈ। 1 ਲੱਖ ਤੇ 0.75 ਲੱਖ ਦੇ ਪ੍ਰਾਈਜ਼ ਹੋਣਗੇ। ਬੈਸਟ ਖਿਡਾਰੀਆਂ ਦੇ ਲਈ ਮੋਟਰਸਾਈਕਲ ਦਿੱਤੇ ਜਾਣਗੇ। 1 ਫਰਵਰੀ ਸਿਹਾਲ ਦੇ ਵਿੱਚ ਕਬੱਡੀਆਂ ਪੈਣਗੀਆਂ, 3 ਫਰਵਰੀ ਦੁਗਾਲ ਦੇ ਵਿੱਚ ਕਬੱਡੀਆਂ ਪੈਣਗੀਆਂ, ਜਿੱਥੇ ਗੱਲਾਂ ਮੇਰੇ ਵੀਰੋ 15 ਫਰਵਰੀ ਨੂੰ ਗੁਲਜ਼ਾਰੀ ਮੂਣਕ ਦੇ ਕਬੱਡੀ ਕੱਪ ਦੀਆਂ ਹੋਣਗੀਆਂ। 21 ਫਰਵਰੀ ਦੇਦਰਾਂ ਦੇ ਵਿੱਚ ਬੈਸਟਾਂ ਦੇ ਲਈ ਸਕਾਰਪੀਓ ਗੱਡੀਆਂ। ਆਹ ਮੈਚ ਵੀ ਪੂਰਾ ਚੋਟੀ ਦਾ ਖੇਡ ਮੈਦਾਨ ਦੇ ਵਿੱਚ ਪਹਿਲਾ ਸੈਮੀ ਇਸ ਸਮੇਂ ਸ਼ੁਰੂ ਹੋਣ ਜਾ ਰਿਹਾ ਹੈ। ਲੈ ਵੀ ਜੰਟਿਆ, ਜਿਹੜੇ ਵੀਰਾਂ ਦੀ ਡਿਊਟੀ ਹੈ, ਉਹਨਾਂ ਨੂੰ ਹੀ ਗਰਾਊਂਡ ਦੇ ਵਿੱਚ ਰੱਖਣਾ, ਇਹ ਪ੍ਰਬੰਧਕਾਂ ਦਾ ਫੈਸਲਾ ਹੈ। ਬਾਕੀ ਭਰਾ ਬਣ ਕੇ ਗਰਾਊਂਡ ਕਲੀਅਰ ਕਰ ਦਿਓ। ਰੁਪਿੰਦਰ ਜੀ, ਕਰਿਓ ਸਿਫਤ ਮੁੰਡਿਆਂ ਦੀ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਲੱਬ ਵਾਲੇ ਵੀਰਾਂ ਨੂੰ ਵੀ, ਵੀ ਜਿਸ ਤਰ੍ਹਾਂ ਦਾ ਮਾਹੌਲ ਪਹਿਲੇ ਰਾਊਂਡਾਂ ਦੇ ਵਿੱਚ ਰਿਹਾ, ਪਹਿਲੇ ਰਾਊਂਡ ਦੇ ਵਿੱਚ ਰਿਹਾ ਹੈ, ਤੇ ਆਪਾਂ ਉਹੀ ਮਾਹੌਲ ਜਿਹੜਾ ਹੈ ਸੈਮੀਫਾਈਨਲ ਦੇ ਵਿੱਚ ਵੀ ਦਈਏ। ਮਾਨ ਸਨਮਾਨ ਵੀ ਬੜੇ ਜ਼ਰੂਰੀ ਨੇ, ਪਰ ਆਹ ਮੈਚ ਬਾਹਲਾ ਹੀ ਚੋਟੀ ਦਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਔਰ ਗੁਰਸੇਵਕ ਜੀ ਨੇ ਦੱਸਿਆ ਵੀ ਇਲਾਕੇ ਦੇ ਵੱਡੇ ਖੇਡ ਮੇਲੇ ਹੋਣਗੇ।
ਇਸੇ ਤਰ੍ਹਾਂ 4 ਮਾਰਚ ਨੂੰ ਵੀ ਮੇਰੇ ਵੀਰੋ ਫਿਰ ਜਿਹੜੀਆਂ ਰੌਣਕਾਂ ਕਰਮਾ ਪਾਤੜਾਂ ਵਾਲਾ ਕਹਿੰਦਾ ਵੀ ਪਾਤੜਾਂ ਦੇ ਵਿੱਚ ਆਪਾਂ ਲਵਾਵਾਂਗੇ। ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਭਰੇ ਹੱਥ ਰੱਖਣ। ਵਿਸ਼ਵ ਸਾਡਾ ਵੀਰ ਆਸਟ੍ਰੇਲੀਆ ਦੇ ਐਡੀਲੇਡ ਦੇ ਵਿੱਚ ਰਹਿੰਦਾ ਹੈ। ਜਦੋਂ ਐਡੀਲੇਡ ਪੁੱਜੀਦਾ ਹੈ ਤੇ ਉੱਥੇ ਵੀ ਵੱਡੇ ਮਾਣ ਕਰਦਾ ਹੈ ਔਰ ਅੱਜ ਆਪਣੇ ਨਗਰ ਦੇ ਵਿੱਚ ਵੀ ਸਾਡਾ ਭਰਾ ਵੱਡੇ ਮਾਣ ਕਰ ਰਿਹਾ। ਬਹੁਤ ਬਹੁਤ ਧੰਨਵਾਦ ਹੈ। ਸਾਡੇ ਭਰਾ ਨੇ ਬਾਰੂ ਕਕਰਾਲੇ ਹੋਣੀਂ, ਜਗਦੇਵ ਪਟਵਾਰ ਜੀ ਹੋਣਾਂ ਦਾ, ਸਾਰਿਆਂ ਦਾ ਸਤਿਕਾਰ ਕਰਦੇ ਆ, ਬੱਗੇ ਬਾਈ ਹੋਣਾਂ ਦਾ, ਜਤਿੰਦਰ ਹੋਣਾਂ ਦਾ, ਜਿੰਨੇ ਵੀ ਭਰਾ ਸਾਰਿਆਂ ਦਾ, ਜਿੰਨੇ ਵੀ ਪੁਰਾਣੇ ਪਲੇਅਰ, ਨਵੇਂ ਪਲੇਅਰ। ਨਿਰਭੈ ਸਿੰਘ ਮੌੜ ਨੇ ਕਬੱਡੀ ਖੇਡੀ ਹੈ ਸ਼ਹੀਦ ਬਚਨ ਸਿੰਘ ਕਬੱਡੀ ਕਲੱਬ ਦਿੜਬਾ ਦੇ ਲਈ। ਮੇਰੇ ਵੀਰੋ ਚੋਟੀ ਚੋਟੀ ਦੇ ਜੱਫੇ ਲਾਏ ਨੇ, ਬੱਬੂ ਨੇ ਸਿਰੇ ਦੀਆਂ ਕਬੱਡੀਆਂ ਪਾਈਆਂ। ਰਾਜ ਦੀ ਗੱਲ ਵੱਖਰੀ, ਵੀਰੀ ਹੋਣੀਂ, ਧੀਰੇ ਹੋਣੀਂ, ਮੇਰੇ ਵੀਰੋ ਭੀਰੇ ਵਰਗੇ, ਮੇਜਰ ਹੋਣੀਂ, ਮੌੜ ਹੋਣੀਂ, ਇਹ ਵੱਡੇ ਨਾਂ ਕਹਿੰਦੇ ਬਾਰੂ ਹੋਣੀਂ,
ਚਮਕੌਰ ਹੋਣੀਂ, ਧੀਰੇ ਹੋਣੀਂ, ਸਾਰੇ ਮੇਰੇ ਮਿੱਤਰੋ ਕਹਿੰਦੇ ਵੱਡੇ ਨਾਂ, ਰਾਜੇ ਹੋਣਾਂ ਦਾ ਨਾਂ, ਸੋਮੇ ਹੋਣਾਂ ਦਾ ਨਾਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ। ਇਹ ਪਿੰਡ ਚੰਨਣ ਸਿੰਘ ਜੀ ਪਹਿਲਵਾਨ ਦਾ ਪਿੰਡ ਹੈ ਔਰ ਉਧਰ ਦਿੜਬੇ ਦੀ team.
Hey, I'm off to the next meeting, but I need to find an Italian restaurant, outdoor seating, pet friendly, of course. Can you send that to Luca? Oh, and can you put it in my calendar?
Uncle, sorry. I am quitting my job. I'll open a startup.
Leave your things here. You will be back soon.
<laughs> Investors are ready, uncle. Manufacturing has a great future, and Modi ji has made the process much easier.
ਜਿਹੜੀ ਗੱਲਬਾਤ ਵੱਡੀ ਹੈ, ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਆਓ ਜੁੜੀਏ ਖੇਡ ਕਬੱਡੀ ਦੇ ਨਾਲ। ਹੁਣ ਰੌਲਾ ਕਾਹਦਾ ਕਿ ਧੁੰਦ ਉਡੀਕਦੇ ਆ?
24.5 ਤੇ 25 ਪ੍ਰਬੰਧਕ ਕਹਿੰਦੇ ਆ, 24.5 ਤੇ 25। ਗੋਰਾ ਸਰਹਾਲੀ ਮੰਡ ਵਾਲਾ ਕਹਿੰਦਾ ਵੀ ਸਾਰੇ ਅਰਦਾਸ ਕਰਿਓ ਵੀ ਕੱਲ ਨੂੰ ਪਿੰਡ ਦੇ ਵਿੱਚ ਮੇਲਾ ਹੋਣਾ ਸਰਹਾਲੀ ਦੇ ਵਿੱਚ। ਸੱਚੇ ਪਾਤਸ਼ਾਹ ਮਿਹਰ ਕਰੇ, ਇਸ ਵਾਰ ਦਾ ਟੂਰਨਾਮੈਂਟ ਕਾਮਯਾਬ ਹੋਵੇ ਤੇ ਅਗਲੇ ਸਾਲ ਆਪਾਂ ਵੱਡਾ ਕੱਪ ਜਿਹੜਾ 8 ਟੀਮਾਂ ਵਾਲਾ ਕਰਵਾਵਾਂਗੇ। ਲੈ ਵੀ ਗੋਰਿਆ, ਦੇਖ ਲੈ, ਤੇਰੀ ਪ੍ਰਮਾਤਮਾ ਨੇ ਸੁਣੀ ਹੈ। ਖਿਡਾਰੀ ਪੰਜਾਬ ਦੇ ਵਿੱਚ
ਟਰੈਕਟਰ ਜਿੱਤਦੇ ਐ, ਤੂੰ ਅਮਰੀਕਾ ਦੇ ਵਿੱਚ ਟਰੈਕਟਰ ਜਿੱਤਿਆ ਹੈ। ਬਹੁਤ ਥੋੜੇ ਪਲੇਅਰ ਨੇ ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚੋਂ ਵੱਡੇ ਮਾਨ ਸਨਮਾਨ ਪ੍ਰਾਪਤ ਕੀਤੇ ਐ। ਸਰਹਾਲੀ ਵਾਲਾ ਗੋਰਾ ਜੰਟੀ ਮਾਣ ਕਰਦਾ ਹੈ, ਦਲਸ਼ੇਰ ਚੱਬਾ ਮਾਣ ਕਰਦਾ ਹੈ। ਫਤਿਹ ਸਪੋਰਟਸ ਕਲੱਬ ਦੇ ਲਈ ਇਹ ਨੌਜਵਾਨ ਖੇਡਦਾ ਹੈ ਤੇ ਮਾਣ ਬਣਦਾ ਅਮਰੀਕਾ ਦੇ ਖੇਡ ਮੈਦਾਨਾਂ ਦੇ ਵਿੱਚ ਮੇਰੇ ਵੀਰੋ।
ਸਾਢੇ 20 ਤੇ 21 ਨੰਬਰਾਂ ਦਾ ਮੈਚ ਹੋਵੇਗਾ।
ਇਹ ਨੌਜਵਾਨ ਸਾਡੇ ਕੋਲ ਆਇਆ ਹੈ ਖੰਨੇ ਤੋਂ। ਇਹਨੇ ਗਰਾਊਂਡ ਦੇ ਵਿੱਚ ਰੇਸ ਲਾਉਣੀ ਹੈ, ਧਨੌਰੀ ਦੀ ਟੀਮ ਦੇ ਖਿਡਾਰੀਆਂ ਦੇ ਨਾਲ ਪੁੱਜਾ ਮੇਰੇ ਵੀਰੋ। ਇਹਦਾ ਵੱਧ ਤੋਂ ਵੱਧ ਮਾਣ ਸਤਿਕਾਰ ਕਰਿਓ, ਸਾਰੇ ਭਰਾਵਾਂ ਨੂੰ ਬੇਨਤੀ ਹੈ। ਪਹਿਲਾ ਸੈਮੀ ਇਸ ਸਮੇਂ ਜੋਗੇਵਾਲ ਤੇ ਦਿੜਬਾ ਮੰਡੀ ਦੀਆਂ ਟੀਮਾਂ ਦਾ ਸ਼ੁਰੂ ਹੋ ਰਿਹਾ ਹੈ। ਇਸ ਇਲਾਕੇ ਦੇ ਪੁਰਾਣੇ ਸਮੇਂ ਦੇ ਵਿੱਚ ਚੋਟੀ ਦੇ ਖਿਡਾਰੀ ਹੋਏ ਹੈ। ਕਦੇ ਗੱਲਾਂ ਹੋਈਆਂ ਗੁਰਮੇਲ ਪ੍ਰਧਾਨ ਦੀਆਂ, ਕਰਨ ਘੁਮਾਣ ਦੀਆਂ ਔਰ ਗੱਲਾਂ ਤੁਰੀਆਂ ਬਿੱਲੂ ਢੰਡੋਲੀ ਦੀਆਂ ਤੇ ਗੱਲਾਂ ਤੁਰੀਆਂ ਸਾਡੇ ਐਸਐਚਓ ਅਵਤਾਰ ਸਿੰਘ ਜੀ, ਉਹਨਾਂ ਦੀ ਖੇਡ ਕਬੱਡੀ ਦੀਆਂ ਮੇਰੇ ਵੀਰੋ। ਲਗਾਤਾਰ 2-3 ਸਾਲ ਸਟੇਟ ਚੈਂਪੀਅਨਸ਼ਿਪ ਦੇ ਵਿੱਚ ਚੈਂਪੀਅਨ ਖਿਡਾਰੀ ਅਖਵਾਉਣ ਦਾ ਮਾਣ ਹਾਸਲ ਕਰਨ ਵਾਲੇ ਸਰਦਾਰ ਅਵਤਾਰ ਸਿੰਘ ਜੀ ਅੱਜ ਕੱਲ ਬਤੌਰ ਐਸਐਚਓ ਥਾਣਾ ਸਦਰ ਸਮਾਣਾ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹੈ। ਖੇਡ ਕਬੱਡੀ ਨੂੰ ਸਦਾ ਮਾਣ ਰਹੇਗਾ। ਪਹਿਲੀ ਕਬੱਡੀ ਜ਼ਿਲ੍ਹਾ ਤਰਨਤਾਰਨ ਦੇ ਕਹਿੰਦੇ ਮੇਰੇ ਵੀਰੋ ਸਰਹਾਲੀ ਮੰਡ ਵਾਲਾ ਗੋਰਾ ਇਸ ਸਮੇਂ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਧਿਆ ਹੋਇਆ ਹੈ। ਮੇਨ ਸਟੇਜ ਤੋਂ ਖੱਬੇ ਪਾਸੇ ਦਿੜਬਾ ਮੰਡੀ ਹੈ। ਇਹ ਸੂਬਾ ਸਿੰਘ ਨੈਣ ਦਾ ਪੁੱਤਰ ਹੈ, ਇਹ ਬੌਪੁਰੀਆ ਹੁਸ਼ਿਆਰ ਹੈ, ਆਹ ਦੁਨੀਆ ਦਾ ਚੋਟੀ ਦਾ ਜਾਫੀ। ਇੱਕ ਪਾਸੇ ਗੋਰਾ, ਦੂਜੇ ਪਾਸੇ ਹੁਸ਼ਿਆਰਾ, ਟੱਕਰ ਕਕਰਾਲੇ ਭਾਈਕੇ ਦੇ
ਮੇਲੇ ਤੇ ਚੱਲਦੀ ਹੈ। ਆਹ ਪਹਿਲਾ ਨੰਬਰ ਕਹਿੰਦੇ ਇਸ ਸਮੇਂ ਜੋਗੇਵਾਲ ਦੀ ਟੀਮ ਦਾ ਹੈ।
ਅਗਲੀ ਕਬੱਡੀ ਬੋਲ ਵੱਡੇ ਵੀਰ ਦੇ।
ਇੰਦਰਜੀਤ ਸਿੰਘ ਹੈ, ਇਹਨੂੰ ਦੁਨੀਆ ਬਨੀ ਸਮਾਣੇ ਦੇ ਤੌਰ ਤੇ ਜਾਣਦੀ ਹੈ। ਇਹ ਬੜਾ ਵਧੀਆ ਖਿਡਾਰੀ ਹੈ, ਇਹ ਬੜਾ ਵਧੀਆ ਇਨਸਾਨ ਹੈ। ਵੀ ਬਨੀ ਆਪਣਾ ਭਰਾ ਆ। ਇੱਕ ਪਾਸੇ ਕਹਿੰਦੇ ਬਰਸਾਲਪੁਰ ਪਿੰਡ ਮੇਰੇ ਮਿੱਤਰੋ, ਆਓ ਭੇਲੂ ਬਰਸਾਲਪੁਰੀਆ ਦੇ। ਲੈ ਵੀ ਪ੍ਰੋਫੈਸਰ ਸਾਹਿਬ, ਆ ਕਰਦੇ ਸਿਫਤ ਗਗਨ
ਜੋਗੇ ਵਾਲੀ ਹੈ। ਕਿਆ ਬਾਤ ਹੈ! ਵਰਲਡ ਕੱਪਾਂ ਦੇ ਵਿੱਚ ਵੀ ਗੱਲਾਂ ਕਰਵਾ ਗਿਆ ਹੈ। ਕੈਨੇਡਾ ਦੇ ਵਿੱਚ ਵੀ ਵੱਖਰੀਆਂ ਪੈੜਾਂ ਪਾ ਗਿਆ। ਆਹ ਚੋਬਰ ਵਿਦੇਸ਼ਾਂ ਦੇ ਵਿੱਚ ਧੁੰਮਾਂ ਪਾ ਗਿਆ ਹੈ। ਇਹ ਲੰਮੇ ਸਮੇਂ ਤੋਂ ਖੇਡ ਮੈਦਾਨਾਂ ਦੇ ਵਿੱਚ ਛਾਇਆ ਹੋਇਆ ਹੈ। ਬੌਪੁਰੀਆ ਹੁਸ਼ਿਆਰ ਹੈ। ਇੱਕ ਪਾਸੇ ਗਗਨ ਜੋਗੇ ਵਾਲੀ ਹੈ।